ਤਲਾਸ਼ੀ ਦੌਰਾਨ ਜਿਹੜਾ ਹੈ ਇਹਨਾਂ ਕੋਲੋਂ ਇੱਕ 30 ਬੋਰ ਦਾ ਪਿਸਤਲ 10 ਜ਼ਿੰਦਾ ਰੌਤ ਤੇ 1.5 ਲੱਖ ਰੁਪਏ ਜਿਹੜਾ ਹੈ ਉਹ ਰਿਕਵਰ ਹੋਇਆ ਸੀ ਪਿਛੋਕੜ ਕਰਮੇ ਨੂੰ ਪਿਛੋਕੜ ਹੈ ਉਹਦੀ ਚੈਕਿੰਗ ਜੇ ਚੱਲ ਰਹੀ ਹੈ ਕਿਉਂਕਿ ਕਈ ਵਾਰ ਜਿਹੜਾ ਹੈ ਪਾਇਸ ਜੇ ਸਾਡੇ ਸੌਫਟਵੇਅਰ ਤੇ ਨਹੀਂ ਜਿਹੜੇ ਹੁੰਦਾ ਉਹ ਮੈਨੂਅਲੀ ਜਿਹੜਾ ਮੰਗਾਉਣਾ ਪੈਂਦਾ ਬੇਸਿਕਲੀ ਕੰਮ ਇਹ ਤਸਕਰੀਦਾ ਕਰਦੇ ਨੇ ਜੀ ਦੇ ਰਹੀ ਕੋਈ ਅਸਲਾ ਮਿਸ਼ਨ ਜਿਹੜਾ ਹੈ ਉਧਰ ਸਮਗਲ ਹੁੰਦਾ ਹੈ ਅਕ੍ਰੋਸ ਦਾ ਬਾਟਰ ਤੋਂ ਉਹਨੂੰ ਇਹ ਰਿਟਰੀਵ ਕਰਕੇ ਫਰਦਰ ਜਿਹੜਾ ਹੈ ਅੱਗੇ ਵੇਚਣ ਦਾ ਕੰਮ ਕਰਦੇ ਸੀ ਉਧਰ ਬੜੇ ਥੋੜਾ ਅਮਾਉਂਟ ਦੇ ਕੇ ਅਲੀਅਰ ਕਰਕੇ ਉਹਨਾਂ ਨੂੰ ਜਿਹੜਾ ਕ੍ਰਿਮੀਨਲ ਐਕਟੀਵਿਟੀਜ਼ ਵੱਲ ਧੱਕਿਆ ਜਾ ਰਿਹਾ ਹੈ ਹਥਿਆਰਾਂ ਦੀ ਹਥਿਆਰਾਂ ਦੀ ਡਰਗ ਮਨੀ ਦੀ ਤੇ ਮੋਟਰਸਾਈਕਲ ਤੇ ਅਮਿਊਨੀਸ਼ਨ ਦੀ ਜਿਹੜੀ ਰਿਕਵਰੀ ਹੋਈ ਆ ਉਦੇ ਰਿਗਾਰਡਿੰਗ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਸਭ ਤੋਂ ਪਹਿਲੇ ਕੇਸ ਦੇ ਵਿੱਚ ਜਿਹੜਾ ਹੈ ਇੱਕ ਐਫ ਆਈ ਆਰ ਦਰਜ ਹੋਈ ਸੀ ਐਫ ਆਈ ਆਰ ਨੰਬਰ 6 291 2025 ਦੀ ਜਿਹਦੇ ਵਿੱਚ ਦੋ ਅਕਿਊਜ਼ ਜਿਹੜੇ ਹੈ ਗ੍ਰਫਤਾਰ ਕੀਤੇ ਗਏ ਸਨ ਰਣਜੀਤ ਸਿੰਘ ਉਰਫ ਗਾਨਾ ਜਿਹੜਾ ਕਿ ਮੀਰਾ ਕੋਟ ਦਾ ਰਹਿਸ਼ੀ ਹੈ ਇਸ ਦੇ ਨਾਲ ਇਸ ਦਾ ਸਾਥੀ ਜਿਹੜਾ ਅਮਨਦੀਪ ਸਿੰਘ ਉਰਫ ਪ੍ਰਿੰਸ ਉੱਤਰ ਸਤਨਾਮ ਸਿੰਘ ਜੋ ਕਿ ਕਨੂਪੁਰ ਕਾਲੇ ਦਾ ਰਹਿਸ਼ੀ ਹੈ ਇਹਨਾਂ ਨੂੰ ਜਿਹੜਾ ਹੈ ਇਨਫਾਰਮੇਸ਼ਨ ਬੇਸ ਜਿਹੜਾ ਇੱਕ ਆਪਰੇਸ਼ਨ ਹੈ ਉਹਦੇ ਚ ਕਾਬੂ ਕੀਤਾ ਗਿਆ ਸੀ ਤਲਾਸ਼ੀ ਦੌਰਾਨ ਜਿਹੜਾ ਹੈ ਇਹਨਾਂ ਕੋਲੋਂ ਇੱਕ 30 ਬੋਰ ਦਾ ਪਿਸਤਲ 10 ਜ਼ਿੰਦਾ ਰੌਂਦ ਤੇ 1.5 ਲੱਖ ਰੁਪਏ ਜਿਹੜਾ ਹੈ ਉਹ ਰਿਕਵਰ ਹੋਇਆ ਸੀ ਥਾੜਾ ਕੰਬੋਚ ਇਹ ਪਰਚਾ ਦਰਜ ਕੀਤਾ ਗਿਆ ਇਨਵੈਸਟੀਗੇਸ਼ਨ ਜਿਹੜੀ ਹੈ ਫਰਦਰ ਚੱਲ ਰਹੀ ਹੈ ਬੈਕਵਰਡ ਤੇ ਫਾਰਵਰਡ ਲਿੰਕੇਜਸ ਜਿਹੜੇ ਇਹਨਾਂ ਦੇ ਹੈਗੇ ਆ ਉਹ ਵੀ ਖੰਗਾਲੇ ਜਾ ਰਹੇ ਆ ਤੇ ਕਿੱਥੋਂ ਇਹ ਜਿਹੜਾ ਹੈਗਾ ਜਿਹੜੀ ਪਿਸਟਲ ਹੈ ਇਹ ਲੈ ਕੇ ਆਏ ਤੇ ਇਹਨਾਂ ਦਾ ਪਰਪਸ ਕੀ ਸੀ ਜਿਹੜਾ 1.5 ਲੱਖ ਰੁਪਇਆ ਇਹਨਾਂ ਕੋਲ ਰਿਕਵਰ ਹੋਇਆ ਉਸ ਦਾ ਸੋਰਸ ਕੀ ਹੈ ਤੇ ਜਿਹੜਾ ਅਮਿਊਨੀਸ਼ਨ 10 ਰਾਉਂਡਸ ਇਹਨਾਂ ਨੂੰ ਇਹਨਾਂ ਕੋਲੋਂ ਮਿਲੇ ਆ ਤੇ ਉਹਦਾ ਪਰਪਸ ਕੀ ਸੀ ਕਿੱਥੇ ਇਹਨਾਂ ਨੇ ਦੇਣੇ ਸੀ ਕਿਹੜੀ ਇਹਨਾਂ ਦੀ ਟਾਰਗੇਟ ਇਹਨਾਂ ਨੇ ਇਹਨਾਂ ਨੂੰ ਮਿਲਿਆ ਸੀ ਜਾਂ ਅੱਗੇ ਕਿਤੇ ਇਹ ਕਿਸੇ ਵਾਰਦਾਤ ਦੇ ਵਿੱਚ ਕਿਵੇਂ ਇਹਨਾਂ ਨੇ ਇਨਵੋਲਵ ਹੋਣਾ ਸੀ ਉਸ ਤੋਂ ਇਲਾਵਾ ਅ ਇੱਕ ਦੂਜੇ ਵੱਖਰੇ ਮੁਕਦਮੇ ਦੇ ਵਿੱਚ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਬਲਬੀਰ ਸਿੰਘ ਪੁੱਤਰ ਗੋਪਾਲ ਸਿੰਘ ਮਹਾਵਾ ਪਿੰਡ ਜਿਹੜਾ ਥਾਣਾ ਘਰਿੰਡੇ ਚ ਪੈਂਦਾ ਉਹਦੀ ਗ੍ਰਿਫਤਾਰੀ ਹੋਈ ਹੈ ਉਹਦੇ ਕੋਲੋਂ 2 9 mm ਦੇ ਪਿਸਟਲ ਇੱਕ 30 ਬੋਰ ਦਾ ਪਿਸਟਲ ਇੱਕ ਮੋਟਰਸਾਈਕਲ ਹੋ ਗਿਆ ਦੋ ਮੋਬਾਈਲ ਫੋਨਸ ਹੋ ਗਏ ਤੇ 20 ਦੇ ਕਰੀਬ ਜਿਹੜੇ ਹੈ ਉਹਦੇ ਕੋਲੋਂ ਫਰਦਰ 20000 ਦੇ ਕਰੀਬਨ ਜਿਹੜਾ ਹੈਗਾ ਪੈਸੇ ਰਿਕਵਰ ਹੋਏ ਨੇ ਆ ਬਲਬੀਰ ਬਲਬੀਰ ਸਿੰਘ ਦੀ ਜਿਹੜੀ ਪ੍ਰੀਲੀਮਨਰੀ ਇੰਟਰੋਗੇਸ਼ਨ ਹੋਈ ਆ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਬੇਸਿਕਲੀ ਡਰੋਨ ਰਾਹੀਂ ਜਿਹੜਾ ਹੈ ਹਥਿਆਰ ਆਉਂਦੇ ਸੀ ਉਹਨਾਂ ਦੀ ਤਸਕਰੀ ਕਰਦਾ ਸੀ ਅੱਗੇ ਫਰਦਰ ਇਹ ਉਹਨਾਂ ਨੂੰ ਵੇਚਦਾ ਸੀ ਸੋ ਇਸ ਬੰਦੇ ਜਿਹੜਾ ਪਰਚਾ ਹੈ ਐਫ ਆਈ ਆਰ ਨੰਬਰ 22 30 ਤਰੀਕ ਨੂੰ ਜਿਹੜਾ ਹੈ ਥਾਣਾ ਕਰਿੰਡਾ ਚ ਉਹ ਦਰਜ ਹੋਇਆ ਇਸ ਤੋਂ ਇਲਾਵਾ ਇੱਕ ਤੀਜੇ ਮਕਦਮੇ ਦੇ ਵਿੱਚ ਜੋ ਕਿ ਨਵੰਬਰ ਮਹੀਨੇ ਦੇ ਵਿੱਚ 15 ਤਰੀਕ ਨੂੰ ਦਰਜ ਹੋਇਆ ਸੀ ਜਿਦੇ ਵਿੱਚ ਇੱਕ ਫੋਰਚਨਰ ਗੱਡੀ 6 ਰੋਂਦ ਉਹਦੇ ਵਿੱਚੋਂ ਬਰਾਮਦ ਹੋਏ ਸਨ ਉਹਦੇ ਵਿੱਚ ਜਿਹੜਾ ਮੁੱਖ ਦੋਸ਼ੀ ਹੈ ਹਰਵਿੰਦਰ ਸਿੰਘ ਉਰਫ ਚਮਕੌਰ ਸਿੰਘ ਜਿਨ੍ਹਾਂ ਨੂੰ ਜਿਸ ਨੂੰ ਇੱਕ 32 ਬੋਰ ਦੀ ਪਿਸਟਲ ਸਣੇ ਜਿਹੜਾ ਹੈ ਖਾਸਾ ਤੋਂ ਗ੍ਰਿਫਤਾਰ ਕੀਤਾ ਗਿਆ ਇਹਦੇ ਸਬੰਧੀ ਵੀ ਸਾਡਾ ਆਪਰੇਸ਼ਨ ਚੱਲ ਰਿਹਾ ਸੀ ਕਿਉਂਕਿ ਦੋਸ਼ੀ ਜਿਹੜਾ ਹੈ ਉਦੋਂ ਇਹ ਕਾਬੂ ਨਹੀਂ ਹੋ ਸਕਿਆ ਸੀ ਸੋ ਇਸ ਸੰਬੰਧੀ ਜਿਹੜਾ ਹੈ ਐਫ ਆਈ ਆਰ ਅ ਜਿਹੜੀ ਉਹ ਦਰਜ ਕੀਤੀ ਗਈ ਸੀ ਨਵੰਬਰ ਮਹੀਨੇ ਦੇ ਵਿੱਚ ਇਹਨਾਂ ਦੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਇਨਟੈਰੋਗੇਸ਼ਨ ਹੋਈ ਸੀ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਇਹ ਜਿਹੜੀ ਫੋਰਚਨਰ ਗੱਡੀ ਹੈ ਇਹ ਦਿੱਲੀ ਤੋਂ ਇਹਨਾਂ ਨੇ ਚੋਰੀ ਕੀਤੀ ਸੀ ਇਹ ਚੋਰੀ ਕੀਤੀ ਗਈ ਗੱਡੀ ਦੀ ਜਿਹੜੀ ਉੱਥੇ ਐਫ ਆਈ ਆਰ ਹੈ ਉਹ ਐਫ ਆਈ ਆਰ ਮਕਦਮਾ ਨੰਬਰ 30085 110 2024 ਕਰਕੇ ਥਾਣਾ ਮੋਰਿਆ ਇਨਕਲੇਵ ਨਾਰਥ वेस्ट ਡਿਸਟ੍ਰਿਕਟ ਕ੍ਰਾਈਮ ਜਿਹੜਾ ਹੈ ਨਵੀਂ ਦਿੱਲੀ ਉੱਥੇ ਦਰਜ ਹੋਇਆ ਸੀ ਸੋ ਇਸ ਤਰੀਕੇ ਦੇ ਨਾਲ ਆ ਅਮਸਰ ਦਿਹਾਤੀ ਪੁਲਿਸ ਵੱਲੋਂ ਤਿੰਨ ਵੱਖ-ਵੱਖ ਅ ਮੁਕਦਮਿਆਂ ਦੇ ਵਿੱਚ ਟੋਟਲ 2 30 ਬੋਰ ਦੇ ਪਿਸਟਲ 10 ਜ਼ਿੰਦਾ ਗੋਲ 2 9mm ਦੇ ਪਿਸਟਲ 1 32 ਬੋਰ ਦਾ ਪਿਸਟਲ 1 ਲੱਖ 70000 ਦੀ ਜਿਹੜੀ ਮਨੀ ਹੈ ਇਨਕਲੂਡਿੰਗ ਡਰੱਗ ਮਨੀ ਦੋ ਵਾਈਲਡ ਸੈਟ ਇੱਕ ਮੋਟਰਸਾਈਕਲ ਤੇ ਇੱਕ ਐਕਟਿਵਾ ਇਹਨਾਂ ਵਹੀਕਲਸ ਨੇ ਇਹਨਾਂ ਦੀ ਰਿਕਵਰੀ ਹੋਈ ਹੈ ਤੇ ਇਸ ਤੋਂ ਇਲਾਵਾ ਜਿਹੜਾ ਹਰਵਿੰਦਰ ਸਿੰਘ ਹੈ ਉਹ ਪੁੱਤਰ ਪੁੱਤਰ ਲਖਵਿੰਦਰ ਸਿੰਘ ਵਾਸੀ ਛੱਡਣ ਜਿਹੜਾ ਕਿ ਫੋਰਚਨਰ ਵਾਲੇ ਕੇਸ ਦੇ ਵਿੱਚ ਗ੍ਰਿਫਤਾਰ ਹੋਇਆ ਇਹਦੇ ਸਬੰਧੀ ਜਿਹੜਾ ਇਹਦਾ ਕ੍ਰਿਮੀਨਲ ਐਂਟੀਸੀਡੈਂਟਸ ਹੈ ਉਹ ਚੈੱਕ ਕੀਤੇ ਗਏ ਆ ਇਹਦੇ ਖਿਲਾਫ ਟੋਟਲ ਤਿੰਨ ਮੁਕੱਦਮੇ ਜਿਹੜੇ ਆ ਉਹ ਦਰਜ ਹੈ ਦੋ ਮੁਕੱਦਮੇ ਜਿਹੜੇ ਹੈ ਅਮਸਰ ਦਿਹਾਤੀ ਪੁਲਿਸ ਦੇ ਇੱਕ ਥਾਣਾ ਲੋਪੋਕੇ ਤੇ ਇੱਕ ਥਾਣਾ ਕਰੇਂਡਾ ਵਿਖੇ ਦਰਜ ਨੇ ਇਸ ਤੋਂ ਇਲਾਵਾ ਇੱਕ ਜਿਹੜਾ ਪਰਚਾ ਹੈ ਉਹ ਥਾਣਾ ਟਾਂਡਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਦਰਜ ਸੋ ਇਸ ਤਰੀਕੇ ਨਾਲ ਜਿਹੜਾ ਹੈ ਅਮਸਰ ਦਿਹਾਤੀ ਪੁਲਿਸ ਵੱਲੋਂ ਵੱਖ-ਵੱਖ ਕੇਸਾਂ ਦੇ ਵਿੱਚ ਆਰਮਸ ਅਮਿਊਨੀਸ਼ਨ ਮਨੀ ਤੇ ਦੋਸ਼ੀਆਂ ਦੀ ਜਿਹੜੀ ਹੈ ਗ੍ਰਿਫਤਾਰੀ ਹੋਈ ਸਰਜਨ ਜੀਤ ਸਿੰਘ ਦਾ ਅਮਿਊਨੀਸ਼ਨ ਆਲਰੇਡੀ ਨਾ ਤੇ ਪਹਿਲਾਂ ਪਰਚਾ ਦਰਜ ਆਇਆ ਇਹ ਇਹ ਜਿਹੜੀ ਹੈ ਇਹ ਇਹਨਾਂ ਦੀ ਜਿਹੜੇ ਪਿਛੋਕੜ ਕਰਮੇ ਨੂੰ ਪਿਛੋਕੜ ਹੈ ਉਹਦੀ ਚੈਕਿੰਗ ਜੇ ਚੱਲ ਰਹੀ ਹੈ ਕਿਉਂਕਿ ਕਈ ਵਾਰ ਜਿਹੜਾ ਹੈ ਪਾਇਸ ਜਿਹੜਾ ਸਾਡੇ ਸੌਫਟਵੇਅਰ ਤੇ ਨਹੀਂ ਜਿਹੜਿਆ ਹੁੰਦਾ ਉਹ ਮੈਨੂਲੀ ਜਿਹੜਾ ਹੈ ਮੰਗਾਉਣਾ ਪੈਂਦਾ ਹੈ ਬੇਸਿਕਲੀ ਕੰਮ ਇਹ ਤਸਕਰੀਦਾ ਕਰਦੇ ਨੇ ਜੀ ਤੇ ਜਿੰਨੇ ਵੀ ਡਰੋਨ ਦੇ ਰਾਹੀਂ ਕੋਈ ਅਸਲਾ ਮਿਨਿਸ਼ਨ ਜਿਹੜਾ ਹੈ ਉਧਰ ਸਮਗਲ ਹੁੰਦਾ ਹੈ ਅਕ੍ਰੋਸ ਦਾ ਬਾਰਡਰ ਤੋਂ ਉਹਨੂੰ ਇਹ ਰਿਟਰੀਵ ਕਰਕੇ ਫਰਦਰ ਜਿਹੜਾ ਹੈ ਅੱਗੇ ਵੇਚਣ ਦਾ ਕੰਮ ਕਰਦੇ ਸੀ ਸਰ ਕਿੰਨੇ ਦਿਨ ਤੋਂ ਕਿੰਨੇ ਦਿਨ ਤੋਂ ਐਕਟਿਵ ਹੈ ਇਹ ਇਹਨਾਂ ਦੇ ਕਹਿਣ ਮੁਤਾਬਕ ਜਿਹੜਾ ਹੈ ਇਹ ਕਾਫੀ ਸਮੇ ਤੋਂ ਨਾਟ ਕੋਈ ਇਨਨ ਸਪੈਸਿਫਿਕ ਟਾਈਮ ਨਹੀਂ ਦੱਸਿਆ ਕਾਫੀ ਸਮੇ ਤੋਂ ਪਿਛਲੇ 6-7 ਮਹੀਨੇ ਤੋਂ ਹਮੂਮਨ ਇਹਨਾਂ ਦੀ ਜਿਹੜੀ ਐਕਟੀਵਿਟੀ ਚੱਲ ਰਹੀ ਸੀ ਸਰ ਇਹ ਜੀਵਨ ਫੌਜੀ ਕਹਿੰਦੇ ਕਦੋਂ ਤੋਂ ਸੰਪਰਕਤ ਸੀ ਇਹ ਚਾਰੇ ਨਾਲ ਸੀ ਜਾਂ ਕੌਣ-ਕੌਣ ਸੀ ਮੇਰਾ ਦੇਖੋ ਜੀ ਇਹ ਜੀਵਨ ਫੌਜੀ ਦੇ ਨਾਲ ਜਿਹੜਾ ਤੁਸੀਂ ਲਿੰਕੇਜ ਦੀ ਗੱਲ ਕਰ ਰਹੇ ਹੋ ਅਸੀਂ ਬੜਾ ਬਰੀਕੇ ਦੇ ਨਾਲ ਇਹਨੂੰ ਜਿਹੜਾ ਚੈੱਕ ਕਰ ਰਹੇ ਹਾਂ ਕਿਉਂਕਿ ਬਾਰਡਰ ਬੈਲਟ ਦੇ ਵਿੱਚ ਯੂਥ ਨੂੰ ਬੜੇ ਥੋੜਾ ਅਮਾਉਂਟ ਦੇ ਕੇ ਅਲਿਉਰ ਕਰਕੇ ਉਹਨਾਂ ਨੂੰ ਜਿਹੜਾ ਕ੍ਰਿਮੀਨਲ ਐਕਟੀਵਿਟੀਆਂ ਵੱਲ ਧੱਕਿਆ ਜਾ ਰਿਹਾ ਹੈ ਇਹ ਇਹ ਗੱਲ ਬੜੀ ਜਿਹੜਾ ਹਰੇ ਕੇਸ ਦੇ ਵਿੱਚ ਉੱਭਰ ਕੇ ਸਾਹਮਣੇ ਆਈ ਹੈ ਜਿੱਥੋਂ ਤੱਕ ਜੀਵਨ ਫੌਜੀ ਦੀ ਤੁਸੀਂ ਗੱਲ ਕੀਤੀ ਹੈ ਤੇ ਇਹਨਾਂ ਰਣਜੀਤ ਸਿੰਘ ਉਰਫ ਗਾਨਾ ਤੇ ਜਿਹੜਾ ਅਮਨਦੀਪ ਸਿੰਘ ਹੈ ਇਹਦੀ ਗੱਲ ਕਰਦੇ ਇਹਨਾਂ ਦਾ ਜਿਹੜੇ ਲਿੰਕੇਜਸ ਹੈ ਉਹ ਅਸੀਂ ਚੈੱਕ ਕਰ ਰਹੇ ਹਾਂ ਅ ਫਰਦਰ ਕਿੰਨੀ ਦੇਰ ਤੋਂ ਉਹਦੇ ਟੱਚ ਵਿੱਚ ਸੀਗੇ ਕੋਈ ਕਨਸਾਈਨਮੈਂਟ ਉਹਦੇ ਕਹਨ ਤੇ ਇਹਨਾਂ ਨੇ ਚੁੱਕੀ ਹੈ ਕਿੱਥੋਂ ਚੁੱਕੀ ਹੈ ਕਿੱਥੇ ਅੱਗੇ ਇਹਨਾਂ ਨੇ ਡਿਲੀਵਰ ਕੀਤੀ ਹੈ ਜਾਂ ਹੋਰ ਕੋਈ ਐਸੋਸੀਏਟ ਜਿਹੜੇ ਨੈਟਵਰਕ ਨੇ ਬੰਦੇ ਨੇ ਉਹ ਸਾਰੇ ਨੈਟਵਰਕ ਨੂੰ ਸੀ ਖੰਗਾਲ ਨੇ ਤੇ ਜਿਹੜੇ ਬੰਦੇ ਇਹਨਾਂ ਦੇ ਨਾਲ ਅਸੋਸੀਏਟਡ ਨੇ ਉਹਨਾਂ ਦੀ ਜਿਹੜੀ ਹੈ ਨਿਸ਼ਾਨਦੇਹੀ ਕੀਤੀ ਜਾ ਰਹੀ ਹੈ ਸਰ ਜੀਵਨ ਕੌਟੀ ਨੇ ਜ਼ਿੰਮੇਵਾਰੀ ਵੀ ਲਈ ਸੀ اسلامਾਬਾਦ ਥਾਣੇ ਤੇ ਧਮਾਕੇ ਦੀ ਕੀ ਇਹਨਾਂ ਤੋਂ ਦੁਬਾਰਾ ਇਹਨਾਂ ਇਹਦੇ ਫੁਰਗਿਆਂ ਤੋਂ ਜਿਹੜੇ ਹਥਿਆਰ ਮੜੇ ਕੀ ਇਹ ਦੁਬਾਰਾ ਕਿਸੇ ਅਸੇ ਦੀ ਵਾਰਦਾਤ ਹੈ ਦੇਖੋ ਜੀ ਇਹ ਇਹ ਚੀਜ਼ ਜਿਹੜੀ ਹੈਗੀ ਹੈ ਇਹ ਕਿਉਂਕਿ ਇਹ ਜਿਹੜੇ ਹਥਿਆਰ ਸੀਗੇ ਫਰਦਰ ਜੋ ਇੰਟੈਰੋਗੇਸ਼ਨ ਹੋਈ ਹੈ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਇਹ ਜਿਹੜੇ ਹਥਿਆਰ ਨੇ ਫਰਦਰ ਇਹ ਟਾਰਗੇਟ ਕਿਲਿੰਗ ਵਾਸਤੇ ਯੂਜ਼ ਹੋਣੇ ਸੀ ਟਾਰਗੇਟ ਗਿਲਿੰਗ ਵਾਸਤੇ ਇਹਨਾਂ ਇਹਨਾਂ ਨੇ ਇਹਨਾਂ ਕਿਉਂਕਿ ਇੰਟਰ ਗੈਂਗ ਰਾਈਵਲਰੀ ਇਹਨਾਂ ਦੀ ਚੱਲ ਰਹੀ ਹੈ ਇਸ ਤੋਂ ਇਲਾਵਾ ਪੁਲਿਸ ਅਫੀਸ਼ੀਅਲਸ ਇਹਨਾਂ ਦੇ ਟਾਰਗੇਟ ਤੇ ਨੇ ਤੇ ਉਸ ਤੋਂ ਇਲਾਵਾ ਜਿਹੜਾ ਹੈ ਜਿਹੜਾ ਸਪੈਸੀਫਿਕ ਪਰਸਨ ਜਿਹੜੇ ਇਹਨਾਂ ਨੇ ਕੁਝ ਟਾਰਗੇਟ ਆਪਣੇ ਰੱਖੇ ਹੋਏ ਨੇ ਉਹਨਾਂ ਤੇ ਇਹ ਜਿਹੜੀ ਫਾਇਰਿੰਗ ਕਰਵਾਉਣ ਵਾਸਤੇ ਜਾਂ ਐਕਸਟਰਸ਼ਨ ਵਾਸਤੇ ਵੀ ਕਿਉਂਕਿ ਇਹਨਾਂ ਦੇ ਜਿਹੜੇ ਉਹ ਬੰਦੇ ਪ੍ਰਾਈਵੇਟ ਬੰਦੇ ਜਿਹੜੇ ਐਕਸਟਰਸ਼ਨ ਜਿਨ੍ਹਾਂ ਤੋਂ ਇਹ ਡਿਮਾਂਡ ਕਰਦੇ ਨੇ ਪੈਸੀ ਡਿਮਾਂਡ ਕਰਦੇ ਨੇ ਥਰੂ ਐਕਸਟਰਸ਼ਨ ਉਹਨਾਂ ਦੇ ਵੀ ਇਹ ਕਿਲਿੰਗ ਵਾਸਤੇ ਜਾਂ ਡਰਾਉਣ ਵਾਸਤੇ ਜਿਹੜਾ ਹੈ ਇਹ ਫਾਇਰ ਕਰਵਾਉਣ ਵਾਸਤੇ ਇਹ ਹਥਿਆਰ ਯੂਜ਼ ਹੁੰਦੇ ਨੇ ਜਿਹੜਾ ਹੈ ਰਵਿੰਦਰ ਸਿੰਘ ਫੜਿਆ ਫੋਰਚੂਨਰ ਵਾਲੇ ਮਾਮਲੇ ਤੇ ਇਹ ਵੀ ਇਹਨਾਂ ਦਾ ਹਿੱਸਾ ਸੀ ਜਾਂ ਉਹ ਵੱਖਰਾ ਹੈ ਦੇਖੋ ਜੀ ਉਹ ਵੱਖਰਾ ਹੈ ਉਹ ਵੱਖਰਾ ਇੱਕ ਸਾਡਾ ਇਨਫੋਰਮੇਸ਼ਨ ਭੇਜ ਤੇ ਸਾਡੇ ਕੋਲ ਇੱਕ ਪਰਚਾ ਦਰਜ ਹੋਇਆ ਸੀ ਪਿਛਲੇ ਸਾਲ ਨਵੰਬਰ ਮਹੀਨੇ ਦੇ ਵਿੱਚ ਉਹਦੇ ਵਿੱਚ ਫੋਰਚਨਰ ਗੱਡੀ ਤੇ ਨਾਲ ਹੀ ਜਿਹੜਾ ਹੈ ਗੱਡੀ ਦੇ ਵਿੱਚ ਰੋਂਦ ਬ੍ਰਾਮਦ ਹੋਏ ਸਨ ਫਰਦਰ ਜਿਹੜੀ ਇੰਟੈਰੋਗੇਸ਼ਨ ਹੈ ਉਹਦੇ ਵਿੱਚ ਕਿਉਂਕਿ ਇਨਵੈਸਟੀਗੇਸ਼ਨ ਚੱਲ ਰਹੀ ਤੇ ਇਹ ਬੰਦਾ ਜਿਹੜਾ ਹੈ ਫਿਗਰ ਹੋਇਆ ਕਿਉਂਕਿ ਮੌਕੇ ਤੇ ਕੋਈ ਮਿਲਿਆ ਨਹੀਂ ਸੀ ਤੇ ਇਹ ਬੰਦਾ ਜਿਹੜਾ ਮੇਨ ਜਿਹੜਾ ਹੈ ਇਹਨੂੰ ਫੜਿਆ ਗਿਆ ਹੈ ਹੁਣ ਫਰਦਰ ਜਿਹੜੀ ਇਹਦੀ ਇੰਟੈਰੋਗੇਸ਼ਨ ਚੱਲ ਰਹੀ ਹੈ ਇੰਟੈਰੋਗੇਸ਼ਨ ਚ ਕੀ ਆਂਦਾ ਹੈ ਉਹ ਅੱਗੇ ਜਲਦੀ ਖੁਲਾਸਾ ਹੋਵੇ ਦਿੱਲੀ ਕੀ ਕਰਨੀ ਹੈ ਇਸ ਜਦ ਬੇਸਿਕਲੀ ਜੀ ਹੀ ਇਜ਼ ਇਨ ਟੂ ਕ੍ਰਿਮੀਨਲ ਐਕਟੀਵਿਟੀਜ਼ ਦਿੱਲੀ ਤੋਂ ਇਹਨਾਂ ਨੇ ਇੱਕ ਫੋਰਚਨਰ ਗੱਡੀ ਜਿਹੜੀ ਹੈ ਉਹ ਚੋਰੀ ਕੀਤੀ ਹੈ ਜਿਸ ਸੰਬੰਧੀ ਦੱਸਿਆ ਗਿਆ ਹੈ ਕਿ ਇਹ ਪਰਚਾ ਜਿਹੜਾ ਹੈ ਪੀਐਸ ਮੋਰੇਜ ਜਿਹੜਾ ਹੈਗਾ ਉੱਥੇ ਦਰਜ ਵੀ ਹੋਇਆ ਹੈ ਸੋ ਬੇਸਿਕਲੀ ਗੱਡੀ ਦੀ ਚੋਰੀ ਕਰਕੇ ਉਸ ਗੱਡੀ ਨੂੰ ਜਿਹੜਾ ਹੈ ਕ੍ਰਿਮੀਨਲ ਐਕਟੀਵਿਟੀਜ਼ ਵਾਸਤੇ ਇਹ ਯੂਜ਼ ਕਰਦੇ ਸੀ ਨਹੀਂ ਜੋ ਹੁਣ ਤੱਕ ਦੀ ਗੱਲ ਸਾਹਮਣੇ ਆਈ ਹੈ ਗੱਡੀਆਂ ਹੋਰ ਵੀ ਇਹਨਾਂ ਨੇ ਚੋਰੀ ਕੀਤੀਆਂ ਨੇ ਅਸੀਂ ਉਹ ਸਾਰੀ ਜਿਹੜੀ ਜਿਹੜੀ ਸਟੋਰੀ ਹੈ ਉਹਨੂੰ ਵੈਰੀਫਾਈ ਕਰ ਰਹੇ ਹਾਂ ਇਹ ਵੇਚੀਆਂ ਕਿੱਥੇ ਕਿੱਥੇ ਤਰ੍ਹਾਂ ਦੇ ਗੱਡੀਆਂ ਚੋਰੀ ਕਰਕੇ ਵੇਚੀਆਂ ਅਜੇ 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 ਸਾਡਾ ਜਿਹੜਾ ਫੋਕਸ ਹੈ ਆਪਣੇ ਕੇਸ ਤੇ ਹੈ ਜਿਹਦੇ ਵਿੱਚ ਇੱਕ ਫੋਰਚਨਰ ਗੱਡੀ ਜਿਹੜੀ ਕਿ ਦਿੱਲੀ ਤੋਂ ਚੋਰੀ ਕਰਕੇ ਇਹਨਾਂ ਨੇ ਫਰਦਰ ਜਿਹੜਾ ਹੈ ਇਹ ਰੌਂਸ ਤੇ ਅੱਗੇ ਅਮਿਊਨੀਸ਼ਨ ਜਿਹੜਾ ਹੈ ਉਹ ਗੇ ਟ੍ਰਾਂਸਪੋਰਟੇਸ਼ਨ ਵਾਸਤੇ ਯੂਜ਼ ਕੀਤੀ ਹੈ ਉਸ ਗੱਡੀ ਦੀ ਨਿਸ਼ਾਨਦੇਹੀ ਜਿਹੜੀ ਹੈ ਉਹ ਕੀਤੀ ਗਈ ਹੈ ਜਿਹੜੀ ਦਿੱਲੀ ਚ ਇੱਕ ਪਰਚਾ ਹੋਇਆ ਉਹਦੇ ਵਿੱਚ ਇਹ ਫਿਗਰ ਹੋ ਰਹੀ ਹੈ ਫਰਦਰ ਇਹਨਾਂ ਦੀ ਇੰਟਰੋਗੇਸ਼ਨ ਚੱਲ ਰਹੀ ਹੈ ਜਿਸ ਸੰਬੰਧੀ ਇਹ ਸਾਰੇ ਫੈਕਟਸ ਕੀ ਹਾਂ ਇਹ ਕਿੱਥੇ-ਕਿੱਥੇ ਇਹਨਾਂ ਨੇ ਗੱਡੀ ਚੋਰੀ ਕੀਤੀ ਅੱਗੇ ਫਰਦਰ ਕਿੱਥੇ ਯੂਜ਼ ਕੀਤੀ ਤੇ ਉਹਦੇ ਥਰੂ ਕੀ ਟ੍ਰਾਂਸਪੋਰਟੇਸ਼ਨ ਇਹਨਾਂ ਨੇ ਯੂਜ਼ ਕੀਤਾ ਹੈਗਾ ਕੀ-ਕੀ ਟ੍ਰਾਂਸਪੋਰਟ ਕੀਤਾ ਉਹ ਸਾਰੀ ਜਿਹੜੀ ਕੁਐਸਚਨਸ ਆ ਉਹ ਅਸੀਂ ਇਹਨਾਂ ਦੇ ਇੰਟਰੋਗੇਸ਼ਨ ਚੱਲ ਰਹੀ ਹੈ